ਬਾਪੂ, ਲਿਫਟਿੰਗ ਹੋਈ ਜਾਂਦੀ ਹੈ ਚੱਕੀ ਦੇ ਨਾਲ ਦੀ ਨਾਲ?
ਕਿੱਥੇ ਆ ਦੇਖੋ, ਚੱਠੇ ਪਏ ਆ ਤੁਹਾਡੇ ਸਾਹਮਣੇ। ਆ ਨਹੀਂ, ਜਿੱਦਣ ਦਾ ਮੈਂ ਆਇਆ ਉਦਣ ਦਾ ਕੋਈ ਟਰੱਕ ਨਹੀਂ ਆਇਆ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਲਗਾਤਾਰ ਅਸੀਂ ਜਿਹੜਾ ਲਿਫਟਿੰਗ ਹੋ ਰਹੀ ਹੈ।
ਅਸੀਂ ਝੂਠ ਬੋਲੀ ਜਾਈਏ, ਜੋ ਮਰਜ਼ੀ ਬੋਲੀ ਜਾਈਏ, ਸਰਕਾਰ ਤਾਂ ਕੁਰਸੀਆਂ ਪਰ ਬੈਠੀ ਆ। ਉਹ ਤਾਂ ਕਹਿੰਦੇ ਸ- ਮੇਰੇ ਤੇਰੇ ਵਰਗੇ ਸਾਰੇ ਕਹਿੰਦੇ ਆ ਸਭ ਕੁਝ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ।
ਸਰ, ਸਾਨੂੰ ਸਾਰਿਆਂ ਤੋਂ ਵੱਡੀ ਸਮੱਸਿਆ ਹੈਗੀ ਆ ਲਿਫਟਿੰਗ ਦੀ ਜੀ। ਲਿਫਟਿੰਗ ਨਾ ਹੋਣ ਕਰਕੇ ਜਗ੍ਹਾ ਨਹੀਂ ਮਿਲਦੀ ਹੈਗੀ, ਟਰਾਲੀਆਂ ਆ ਕੇ ਖੜ੍ਹ ਜਾਂਦੀਆਂ ਨੇ। ਟਰਾਲੀਆਂ ਜ਼ਿਮੀਂਦਾਰ ਦੀਆਂ ਆ ਕੇ ਖੜ੍ਹ ਜਾਂਦੀਆਂ, ਜਦੋਂ ਸਾਨੂੰ ਜਗ੍ਹਾ ਨਹੀਂ ਹੁੰਦੀ ਹੈਗੀ, ਉਹ ਢੇਰੀ ਕਰਵਾਉਣ ਵਾਸਤੇ ਫਸਲ ਬੜੀ ਦਿੱਕਤ ਆਉਂਦੀ ਹੈਗੀ ਜੀ।
ਤਾਂ ਕਣਕ ਜਿਹੜੀ ਹੈ ਉਹ ਮੰਡੀਆਂ ਦੇ ਵਿੱਚ ਪਹੁੰਚ ਚੁੱਕੀ ਹੈ ਔਰ ਤੁਸੀਂ ਦੇਖ ਸਕਦੇ ਹੋ ਇਹ ਪਟਿਆਲਾ ਮੰਡੀ ਦੇ ਵਿੱਚ ਖੜੇ ਆ ਔਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿਸਾਨ ਜਿਹੜੇ ਨੇ ਉਹ ਕਣਕ ਜਿਹੜੀ ਹੈ ਉਹ ਮੰਡੀਆਂ ਦੇ ਵਿੱਚ ਲਿਆ ਰਹੇ ਨੇ। ਔਰ ਦੇਖ ਸਕਦੇ ਹੋ ਜਿਸ ਤਰ੍ਹਾਂ ਬਾਰਦਾਨੇ ਨੂੰ ਲੈ ਕੇ ਜਾਂ ਲਿਫਟਿੰਗ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਲਗਾਤਾਰ ਆਉਂਦੀਆਂ ਸੀਗੀਆਂ, ਤਾਂ ਇਸ ਵਾਰ ਜਿਹੜਾ ਹੈਗਾ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਤਾਂ ਇਧਰਲੇ ਪਾਸੇ ਕਿਸਾਨ ਵੀ ਨੇ। ਬਜ਼ੁਰਗੋ, ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿਸ ਤਰੀਕੇ ਦੇ ਲੈ ਕੇ ਹੁਣ ਕਣਕ ਪਹੁੰਚ ਰਹੀ ਹੈਗੀ ਹੈ, ਸਰਕਾਰ ਦੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਸਰਕਾਰ ਤਾਂ ਪ੍ਰਬੰਧ ਕਰ ਰਹੀ ਹੈ, ਸਾਡੇ ਆੜ੍ਹਤੀ ਬੜਾ ਜ- ਪ੍ਰਬੰਧ ਕਰ ਰਹੇ, ਜ਼ੋਰ ਲਾ ਰਹੇ ਆ। ਬਸ ਜਗ੍ਹਾ ਦੀ ਦਿੱਕਤ ਆ ਵੀ ਬੋਰੀਆਂ ਪਈਆਂ ਬਸ।
ਹੂੰ ਹੂੰ ਬਾਰਦਾਨਾ ਵਗੈਰਾ ਬਾਪੂ ਜੀ ਮਿਲ ਰਿਹਾ ਪੂਰਾ?
ਸੇਠ ਮੱਲੇ ਬਾਰਦਾਨਾ ਬਹੁਤ ਇਕੱਠਾ ਪਈਆਂ, ਬਾਰਦਾਨਾ ਦਾ ਬਥੇਰਾ ਆ ਰਿਹਾ, ਪੈਸੇ ਵੀ ਕਹਿੰਦੇ ਖਾਤਿਆਂ 'ਚ ਪੈ ਰਹੇ ਆ।
ਹੂੰ ਜੀ ਜੀ
ਬਈ ਆਹ ਬੋਰੀਆਂ ਸ਼ੈੱਡ ਦੇ ਵਿੱਚ ਪਈਆਂ ਲਿਬਟਨ ਕਰਕੇ।
ਹੂੰ
ਬ ਵਧੀਆ ਹੋ ਗਿਆ, ਦਾਲ ਰੋਟੀ ਚੱਲੀ ਜਾਂਦੀ ਆ।
ਝਾੜ ਠੀਕ ਹੋਇਆ ਇਸ ਵਾਰ?
ਹੋਰ ਜੱਟਾਂ ਦੇ ਤਾਂ ਜਿੰਨਾ ਮਰਜ਼ੀ ਨਿਕਲਿਆ ਵੀ ਤਾਂ ਵੀ ਘਾਟਾ।
ਠੀਕ ਹੈ ਜੀ।
ਇਹਨਾਂ ਦਾ ਤਾਂ ਪੂਰੇ ਉਹ ਨਹੀਂ ਸਰਦਾ, ਮੁੱਧੀ ਖੁਸ਼ੋਪਰੀਆ ਭਰਦੀ ਉਹ ਨਹੀਂ, ਉਹੀ ਭਰਦਾ।
ਹਾਂ
ਕੱਲ੍ਹ ਆ ਗਿਆ ਤਾਂ ਲੈ ਕੇ ਸਾਰੇ ਝਾੜ ਠੀਕ ਕਰ ਦਿੰਦਾ।
ਹਾਂ
ਉਹਨੇ ਕੁਦਰਤ ਨੇ ਬਹੁਤ ਵਧੀਆ ਕਰਿਆ, ਮਹਾਰਾਜ ਨੇ, ਸ਼ੁਕਰ ਆ ਦਾਤੇ ਦਾ।
ਨਹੀਂ, ਜਿਸ ਤਰ੍ਹਾਂ ਕੱਲ ਬਾਰਿਸ਼ ਦਾ ਮੌਸਮ ਹੋ ਗਿਆ ਸੀ, ਪ੍ਰਬੰਧ ਕਿਵੇਂ ਦੇ ਸੀਗੇ ਕੱਲ?
ਵਧੀਆ ਤਰਪਾਲਾਂ ਦੇਤੀਆਂ ਜਦੇ ਸੇਠ ਨੇ ਤਾਂ।
ਹਾਂ
ਇਹ ਤਾਂ ਬਹੁਤ ਪ੍ਰਬੰਧ ਕਰ ਰਹੇ ਹੁਣ ਜਦ ਕੀ ਕਰੀਏ।
ਹੂੰ ਮਤਲਬ ਸਰਕਾਰ ਵੱਲੋਂ ਠੀਕ ਨੇ ਪ੍ਰਬੰਧ, ਲਿਫਟਿੰਗ ਹੋਈ ਜਾਂਦੀ ਹੈ?
ਬਹੁਤ ਵਧੀਆ। ਕੋਈ ਸਰਕਾਰ ਆ ਜੇ, ਗਧਾ ਘੋੜਾ ਇੱਕੋ ਆ।
ਹਾਂ ਹੂੰ
ਉਹ ਕਿਹੜਾ ਪਹਿਲਾਂ ਕੇ ਦੇ ਕੇ ਗਏ ਆ ਵੀ ਇਹਨਾਂ ਨੇ ਕੇ ਖੋਹ ਲਿਆ, ਬਸ ਠੀਕ ਹੀ ਆ, ਸ਼ੁਕਰ ਆ ਬਸ।
ਹੂੰ ਨਹੀਂ ਖੁਸ਼ ਹੋਗੇ ਨਹੀਂ ਹੋ, ਮਤਲਬ ਇਹ ਦੱਸੋ।
ਖੁਸ਼ ਆ ਬਸ ਅਸੀਂ ਤਾਂ ਸਦੇ ਉਹ ਨਾ।
ਪ੍ਰਬੰਧ ਪੂਰੇ ਨੇ ਸਰਕਾਰ ਦੇ? ਜਿਸ ਤਰ੍ਹਾਂ ਆਪਾਂ ਹਰ ਸਾਲ ਦੇਖੀਏ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ।
ਕੋਈ ਕਮੀ ਤਾਂ ਬਾਬੇ ਨਾਨਕ ਨੇ ਨਹੀਂ ਇਹ ਲੋਕਾਂ ਨੇ ਮੰਨਿਆ, ਕਮੀ ਤਾਂ ਹਰੇਕ 'ਚ, ਮੇਰੇ 'ਚ ਵੀ ਕਮੀ ਆ। ਸਰਕਾਰਾਂ ਕੀ ਕਮੀਆਂ ਕੁਝ ਨਹੀਂ ਪੂਰਾ ਕਰ ਸਕਦੀਆਂ।
ਤਾਂ ਜਿਸ ਤਰ੍ਹਾਂ ਬਾਹਰ ਸੀਗੇ ਤਰਪਾਲਾਂ ਵਗੈਰਾ ਸਾਰਾ ਪ੍ਰਬੰਧ ਹੈਗਾ।
ਤਰਪਾਲਾਂ ਬਹੁਤ, ਹਾਂ ਬਹੁਤ।
ਅੱਛਾ ਬਾਪੂ, ਲਿਫਟਿੰਗ ਹੋਈ ਜਾਂਦੀ ਹੈ ਚੱਕੀ ਦੇ ਨਾਲ ਦੀ ਨਾਲ?
ਕਿੱਥੇ ਆ ਦੇਖੋ, ਚੱਠੇ ਪਏ ਆ ਤੁਹਾਡੇ ਸਾਹਮਣੇ।
ਹੂੰ
ਆ ਨਹੀਂ, ਜਿੱਦਣ ਦਾ ਮੈਂ ਆਇਆ ਉਦਣ ਦਾ ਕੋਈ ਟਰੱਕ ਨਹੀਂ ਆਇਆ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਲਗਾਤਾਰ ਅਸੀਂ ਜਿਹੜਾ ਲਿਫਟਿੰਗ ਹੋ ਰਹੀ ਹੈ।
ਅਸੀਂ ਝੂਠ ਬੋਲੀ ਜਾਈਏ, ਜੋ ਮਰਜ਼ੀ ਬੋਲੀ ਜਾਈਏ, ਸਰਕਾਰ ਤਾਂ ਕੁਰਸੀਆਂ ਪਰ ਬੈਠੀ ਆ। ਉਹ ਤਾਂ ਕਹਿੰਦੇ ਸ- ਮੇਰੇ ਤੇਰੇ ਵਰਗੇ ਸਾਰੇ ਕਹਿੰਦੇ ਆ ਸਭ ਕੁਝ ਹੋ ਰਿਹਾ, ਕੁਛ ਵੀ ਨਹੀਂ ਹੋ ਰਿਹਾ।
ਹਾਂ ਬਾਪੂ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਉਰੇ ਬੈਠੇ ਨੂੰ?
ਕੱਲ੍ਹ ਆਏ ਤੇ ਜੀ, ਹੁਣ ਸੇਠ ਤਾਂ ਬਥੇਰੇ ਤੋਰ ਰਿਹਾ, ਪਰ ਹੁਣ ਮੁਸ਼ਕਲ ਆ ਉਹਨਾਂ ਨੂੰ ਵੀ। ਚੱਲ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਲਿਫਟਿੰਗ ਦੀ ਪ੍ਰੋਬਲਮ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ। ਤਾਂ ਸਾਡੇ ਨਾਲ ਆੜਤੀ ਵੀ ਨੇ ਉਰੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਰਮੇਸ਼ ਕੁਮਾਰ ਜੀ।
ਕਿਸ ਤਰ੍ਹਾਂ ਦੀ ਜਿਹੜੀ ਦਿੱਕਤ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਹੈਗਾ ਹੁਣ?
ਸਰ, ਸਾਨੂੰ ਸਾਰਿਆਂ ਤੋਂ ਵੱਡੀ ਸਮੱਸਿਆ ਹੈਗੀ ਆ ਲਿਫਟਿੰਗ ਦੀ ਜੀ। ਲਿਫਟਿੰਗ ਨਾ ਹੋਣ ਕਰਕੇ ਜਗ੍ਹਾ ਨਹੀਂ ਮਿਲਦੀ ਹੈਗੀ, ਟਰਾਲੀਆਂ ਆ ਕੇ ਖੜ੍ਹ ਜਾਂਦੀਆਂ ਨੇ। ਲੇਕਿਨ
ਅੱਛਾ, ਥੋੜਾ, ਅੱਛਾ ਜੀ
ਟਰਾਲੀਆਂ ਜ਼ਿਮੀਂਦਾਰ ਦੀਆਂ ਆ ਕੇ ਖੜ੍ਹ ਜਾਂਦੀਆਂ ਜਦੋਂ ਸਾਨੂੰ ਜਗ੍ਹਾ ਨਹੀਂ ਹੁੰਦੀ ਹੈਗੀ, ਉਹ ਢੇਰੀ ਕਰਵਾਉਣ ਵਾਸਤੇ ਫਸਲ ਬੜੀ ਦਿੱਕਤ ਆਉਂਦੀ ਹੈਗੀ ਜੀ।
ਜੀ।
ਉਹਨੂੰ ਢੇਰੀ ਕਰਵਾਉਣ ਵਾਸਤੇ ਖੱਬੇ ਸੱਜੇ ਜਾਣਾ ਪੈਂਦਾ ਜੀ ਜਿੱਥੇ ਜਗ੍ਹਾ ਮਿਲਦੀ ਹੈਗੀ ਆ। ਲੇਕਿਨ ਅਗਰ ਲਿਫਟਿੰਗ ਹੋਈ ਜਾਵੇ ਸਾਨੂੰ ਕੋਈ ਸਮੱਸਿਆ ਨਹੀਂ ਹੈਗੀ ਜੀ, ਜਗ੍ਹਾ ਖਾਲੀ ਹੋਵੇ ਨਾਲ ਦੀ ਨਾਲ ਢੇਰੀ ਹੋ ਜੇ। ਅਤੇ ਦੂਜੀ ਲੇਬਰ ਦੀ ਹੈਗੀ ਆ ਸਮੱਸਿਆ, ਪਰ ਫਿਰ ਵੀ ਅਸੀਂ ਬਾਹਰੋਂ ਵੱਧ ਪੈਸੇ ਦੇ ਕੇ ਮੈਨੇਜਮੈਂਟ ਲੇਬਰ ਦਾ ਕਰ ਲੈਂਦੇ ਹੈਗੇ ਆ, ਉਹ ਵੀ ਕੋਈ ਗੱਲ ਨਹੀਂ ਹੈਗੀ ਜੀ।
ਲੇਬਰ ਦੀ ਕਿਉਂ ਦਿੱਕਤ ਆ ਰਹੀ ਹੈਗੀ ਹੈ?
ਲੇਬਰ ਦੀ ਇਸ ਵਾਰ ਪਿੱਛੋਂ ਯੂਪੀ ਬਿਹਾਰ ਤੋਂ ਲੇਬਰ ਆਉਂਦੀ ਹੈ ਜਿਹੜੀ, ਉਹ ਇਲੈਕਸ਼ਨ ਹੋਣ ਦੇ ਕਾਰਨ ਘੱਟ ਆਈ ਹੈਗੀ ਹੈ ਜੀ ਲੇਬਰ, ਇਸ ਵਾਰ ਬਹੁਤ ਘੱਟ ਆਈ ਹੈਗੀ ਹੈ ਜੀ ਲੇਬਰ। ਲੇਬਰ ਦੀ ਇਹ ਸਮੱਸਿਆ ਹੈਗੀ ਹੈ ਜੀ।
ਅੱਛਾ, ਕੱਲ ਬਾਰਿਸ਼ ਦਾ ਵੀ ਮੌਸਮ ਬਣ ਗਿਆ ਸੀ ਇੱਕਦਮ, ਕਹਿੰਦੇ ਕਿ ਉਰੇ ਤਰਪਾਲਾਂ ਵਗੈਰਾ ਜ਼ਰੂਰ ਪਹੁੰਚ ਗਿਆ ਸੀ, ਪ੍ਰਬੰਧ ਕਿਸ ਤਰ੍ਹਾਂ ਦੇ ਸੀਗੇ?
ਸਰ, ਤਰਪਾਲਾਂ ਜਿਹੜੀਆਂ ਆੜ੍ਹਤੀ ਨੇ ਦੇਣੀਆਂ ਹੁੰਦੀਆਂ ਨੇ, ਲੇਕਿਨ ਤਰਪਾਲਾਂ ਹਰ ਇੱਕ ਆੜ੍ਹਤੀ ਕੋਲੇ ਆਪਣੀਆਂ ਹੈਗੀਆਂ।
ਜੀ
ਬਰਸਾਤ ਦਾ ਮੌਸਮ ਆਉਣ ਦੇ ਜਾਂ ਬਰਸਾਤ ਆਉਣ ਦੇ ਕਾਰਨ ਕੋਈ ਪਾਈਆ ਦਾਣੇ ਖਰਾਬ ਨਹੀਂ ਹੋਏ ਹੈਗੇ ਜੀ, ਉਹ ਅਸੀਂ ਸਾਰਾ ਮੈਨੇਜ ਕਰ ਲਿੱਤਾ ਸੀ ਜੀ।
ਜੀ। ਹੂੰ ਤਾਂ ਮੇਨ ਜਿਹੜੀ ਇਹ ਦਿੱਕਤ ਲਿਫਟਿੰਗ ਨੂੰ ਹੀ ਲੈ ਕੇ ਜਿਹੜਾ ਚੱਲ ਰਿਹਾ।
ਮੇਨ ਲਿਫਟਿੰਗ ਦੀ ਹੈ ਜੀ, ਅਗਰ ਲਿਫਟਿੰਗ ਹੋ ਜੇ ਤਾਂ ਬਹੁਤ ਵਧੀਆ ਹੈਗਾ ਜੀ।
ਹੂੰ
ਬਾਰਦਾਨੇ ਦੀ ਕੋਈ ਦਿੱਕਤ ਨਹੀਂ ਹੈਗੀ, ਪੇਮੈਂਟ ਜ਼ਿਮੀਂਦਾਰਾਂ ਦੇ ਅਕਾਊਂਟ 'ਚ ਨਾਲ ਦੀ ਨਾਲ ਪੈ ਰਹੀ ਹੈਗੀ ਆ, ਲੇਕਿਨ ਸਾਰਿਆਂ ਤੋਂ ਵੱਡੀ ਸਮੱਸਿਆ ਹੈਗੀ ਹੈ ਲਿਫਟਿੰਗ ਦੀ।
ਕਿੰਨੇ ਕੁ ਪਰਸੈਂਟ ਜਿਹੜੀ ਇਹ ਖਰੀਦ ਹੋ ਚੁੱਕੀ ਹੋਈ ਹੈ ਹੁਣ ਤੱਕ?
ਸਰ, ਜਿਹੜੀ ਇਹ ਕਹਿ ਲਓ ਵੀ ਸੱਤਰ ਪਰਸੈਂਟ ਪਰਚੇਜ ਹੋ ਗਈ ਜੀ।
ਸੱਤਰ ਪਰਸੈਂਟ ਨਾਲ ਪਰਚੇਜ ਹੋ ਚੁੱਕੀ ਹੈ।
ਹਾਂਜੀ ਹਾਂਜੀ ਹੋ ਚੁੱਕੀ ਹੈ ਜੀ। ਔਰ ਲਿਫਟਿੰਗ ਹੋਈ ਹੈ ਯਾਰ ਸਾਰੀ ਸਾਰੀ ਅਠਾਰਾਂ ਪਰਸੈਂਟ, ਅਠਾਰਾਂ ਉੱਨੀ ਪਰਸੈਂਟ ਲਿਫਟਿੰਗ ਹੋਈ ਹੈ ਜੀ।
ਪਰ ਆਂਦੇ ਨੇ ਸਰਕਾਰੀ ਅਧਿਕਾਰੀ ਪਹੁੰਚਦੇ ਨੇ, ਮਤਲਬ ਕਿ ਕਿਉਂ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਚੀਜ਼ ਨੂੰ ਲੈ ਕੇ?
ਜਿਹੜੇ ਸਰਕਾਰੀ ਅਧਿਕਾਰੀ ਨੂੰ ਮੰਡੀ ਦੇ ਵਿੱਚ ਹੀ ਬੈਠੇ ਨੇ ਜੀ, ਸਾਰੇ ਆਫਿਸ ਮਤਲਬ ਜਿਹੜੇ ਮੰਡੀਕਰਨ ਬੋਰਡ, ਮਾਰਕੀਟ ਕਮੇਟੀ ਮੰਡੀ ਦੇ ਵਿੱਚ ਹੀ ਹੈਗੇ ਜੀ, ਉਹਨਾਂ ਦੇ ਸਾਹਮਣੇ ਹੀ ਹੈਗੀ ਜੀ ਸਮੱਸਿਆ।
ਜੀ। ਪਰ ਫਿਰ ਕਿਉਂ ਨਹੀਂ ਪ੍ਰਬੰਧ ਕਰਦੇ ਹੈਗੇ ਉਹ?
ਸਰ, ਕੋਈ ਪੰਜ ਚਾਰ ਦਿਨ ਪਹਿਲਾਂ ਪਤਾ ਲੱਗ ਰਿਹਾ ਸੀ ਵੀ ਕੋਈ ਲੇਬਰ ਦਾ ਯੂਨੀਅਨਾਂ ਦੀ ਸਟ੍ਰਾਈਕ ਕੀਤੀ ਹੋਈ ਸੀਗੀ, ਲੇਕਿਨ ਉਹ ਪਰਸੋਂ ਸਾਰੀ ਹੱਲ ਹੋ ਗਿਆ ਜੀ। ਉਹ ਹੱਲ ਹੋਣ ਦੇ ਬਾਵਜੂਦ ਫਿਰ ਵੀ ਲਿਫਟਿੰਗ ਸਟਾਰਟ ਨਹੀਂ ਹੋਈ ਹੈਗੀ ਜੀ। ਪਨਸਪ ਦੀ ਲਿਫਟਿੰਗ ਦੀ ਜ਼ਿਆਦਾ ਸਮੱਸਿਆ ਆ ਰਹੀ ਹੈ ਜੀ।
ਪਰ ਕੀ ਭਰੋਸਾ ਦਵਾਇਆ ਜਾ ਰਿਹਾ ਫਿਰ, ਦੱਸਿਆ ਹੋਣਾ ਉਹਨਾਂ ਨੇ ਆਪਣੇ ਵੱਲੋਂ?
ਹਾਂਜੀ, ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਸੀਗੀ, ਜਿਵੇਂ ਕੱਲ੍ਹ ਕਹਿ ਰਹੇ ਸੀ ਵੀ ਕੱਲ੍ਹ ਹੋਣੀ ਆ, ਹੁਣ ਅੱਜ ਕਹਿ ਰਹੇ ਸੀ ਅੱਜ ਹੋਣੀ, ਅੱਜ ਵੀ ਗੱਡੀਆਂ ਨਹੀਂ ਪਹੁੰਚ ਸਕੀਆਂ, ਗੱਡੀਆਂ ਅੱਜ ਵੀ ਆਈਆਂ ਨਹੀਂ ਹੈਗੀਆਂ ਜੀ ਮੰਡੀ ਦੇ ਵਿੱਚ।
ਚਲੋ ਬਿਲਕੁਲ, ਧੰਨਵਾਦ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜ਼ਰੂਰ ਜਿਹੜੀ ਹੈ ਕਣਕ ਕਿਸਾਨ ਜਿਹੜਾ ਲੈ ਕੇ ਉਹ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈਗਾ। ਤਾਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਪਟਿਆਲਾ ਮੰਡੀ ਹੈ। ਜ਼ਰੂਰ ਪਟਿਆਲਾ ਮੰਡੀ ਦੇ ਵਿੱਚ ਜਿਹੜਾ ਹੈਗਾ ਮੰਡੀ ਬੋਰਡ ਵੀ ਉਹ ਵਿੱਚ ਹੀ ਬਣਿਆ ਹੋਇਆ। ਤਾਂ ਕਿਸਾਨ ਜਿਹੜੇ ਨੇ ਉਹ ਲਗਾਤਾਰ ਪਹੁੰਚੇ ਹੋਏ ਨੇ, ਕਿਸਾਨਾਂ ਦੇ ਵੱਲੋਂ ਜਿਹੜੀ ਹੈ ਉਹ ਕਣਕ ਰੱਖੀ ਹੋਈ ਹੈ। ਬਾਪੂ ਜੀ, ਤੁਸੀਂ ਕਿਹੜੇ ਏਰੀਆ ਤੋਂ ਆਏ ਹੋ?
ਬਾਰਨ ਤੇ ਪਿੰਡ ਪਟਿਆਲੇ ਚੋਂ।
ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਆਏ ਹੋਏ ਨੂੰ?
ਸਾਡਾ ਜੀ ਤੀਆ ਚੌਥਾ ਦਿਨ ਅੱਜ ਜੁੜੇ ਬੈਠੇ ਨਾ ਪਈ ਆ ਢੇਰੀ ਆ ਪਈ ਆ, ਬੋਲੋ ਕਿੱਧਰ ਜਾਈਏ?
ਹਾਂ ਹੂੰ
ਲੇਬਰ ਕਹਿੰਦੇ ਤੇ ਔਖਾ ਹੋ ਰਿਹਾ ਕੰਮ,
ਹੂੰ ਕਾਰਨ ਕੀ ਸਮਝਦੇ ਹੋ, ਕੀ ਚੱਕਰ ਪੈ ਰਿਹਾ ਲਿਫਟਿੰਗ ਨੂੰ ਲੈ ਕੇ?
ਲੇਬਰ ਲੇਬਰ ਨਹੀਂ ਆ ਰਹੀ, ਲੇਬਰ ਕਰਨ ਤੇ ਹੋ ਰਿਹਾ ਕੰਮ।
ਹਾਂ ਹੂੰ
ਜੇ ਲੇਬਰ ਆਊਗੀ ਝਾੜੂਗੇ ਛਾਣੂਗੇ ਤਾਂ ਅਸੀਂ ਥੈਲੇ 'ਚ ਪਾਉਣਗੇ।
ਹੂੰ
ਸਾਨੂੰ ਕਹਿੰਦਾ ਸਾਡੇ ਕੋਲ ਲੇਬਰ ਨਹੀਂ, ਜ਼ਿਮੀਂਦਾਰ ਕੀ ਕਰੂਗਾ ਬਈ?
ਹੂੰ ਪਰ ਸਰਕਾਰਾਂ ਤਾਂ ਬਹੁਤ ਤਰ੍ਹਾਂ ਦੇ ਦਾਅਵੇ ਵਾਅਦੇ ਕਰਦੀਆਂ ਹੈਗੀਆਂ ਕਿ ਸਭ ਕੁਝ ਸਹੀ ਹੋ ਰਿਹਾ।
ਠੀਕ ਆਹ ਵੋਟਾਂ ਕਰਕੇ ਕਰਦੇ ਨੇ, ਵੋਟਾਂ ਦੇ ਬਾਅਦ ਫਿਰ ਕੋਈ ਨਹੀਂ ਪੁੱਛਦਾ ਹੈ, ਜਿਹੜਾ ਮਰਜ਼ੀ ਆ ਜੇ। ਪੂਰੇ ਲਾਰੇ ਲੈ ਕੇ ਲੈਣੀ ਲੈਣੀਆਂ ਵੋਟਾਂ। ਹੁਣ ਰਾਣੀ ਆਈ ਤੀ ਕਿ ਰਾਣੀ ਨੇ ਕੇਸ ਮਾਰਿਆ ਸਾਡਾ ਉਰੇ, ਹੁਣ ਚੱਕ ਕੇ ਜਬ ਆਪੇ ਬਈ ਜਾ ਕੇ ਰਲ ਗਈ, ਕੀ ਕਰੂਗੀ ਉਹ ਬਈ?
ਹੂੰ ਬਾਪੂ ਜੀ, ਕਿਵੇਂ ਦੇਖਦੇ ਹੋ ਲਗਾਤਾਰ ਇਸ ਚੀਜ਼ ਨੂੰ ਵੀ ਲੈ ਕੇ?
ਅਸੀਂ ਤਾਂ ਅਸੀਂ ਤਾਂ ਦੂਏ ਤਰ੍ਹਾਂ ਆ, ਅਸੀਂ ਤਾਂ ਚੰਦੇ ਵਾਲੇ ਆ, ਅਸੀਂ ਤਾਂ ਅਸੀਂ ਤਾਂ ਦੁਨੀਆ ਰਾਹੀ ਤਾਂ ਬਣਾਈ ਵੀ ਨਹੀਂ ਚੱਕਣਗੇ, ਧਰਨੇ ਲਾ ਦੇਣੇ ਜਾ ਕੇ ਬਾਹਰ ਚ।
ਹੂੰ ਬਾਪੂ ਜੀ, ਜਿਵੇਂ ਦੱਸ ਰਹੇ ਹੋ ਤਿੰਨ ਤੋਂ ਚਾਰ ਦਿਨ ਹੋ ਗਏ ਤੁਹਾਨੂੰ, ਅੱਜ ਕਦੋਂ ਦਾ ਭਰੋਸਾ ਦੁਬਾਰਾ ਨਹੀਂ ਚੱਕਣਗੇ?
ਹਾਂ, ਅੱਜ ਆ ਹੁਣ ਕੰਡਾ ਲਾਉਣਗੇ ਜਿਹਨੂੰ ਕੱਲ੍ਹ ਨੂੰ, ਅੱਜ ਜੋਖਣੇ ਖਾਣ ਚੱਕਣੇ ਖਾਣੇ ਕਾ ਚੱਕਣਗੇ, ਹਰ ਭਰੋਸਾ ਦਵਾ ਤੇ ਨਾ ਹੋਰ ਕੀ ਆੜ੍ਹਤੇ ਵੀ ਕੀ ਕਰੂਗਾ ਜਾਂ ਕੋਈ ਲੇਬਰ ਨਹੀਂ ਹੈਗੀ।
ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਨਾ ਨਾ ਇਹ ਰੇਟ ਵਧੀਆ ਹੋਣਾ ਚਾਹੀਦਾ, ਸਾਡੀ ਫਸਲ ਆਦਰ ਜੁਖੀ ਜਾਵੇ, ਰੇਟ ਵੀ ਦੇਣ ਸਾਨੂੰ।
ਹੂੰ
ਆਹ ਫਸਲ ਸਾਡੀ ਜਿਵੇਂ ਆ ਰਹੀ ਆ ਆਪਣੇ ਚੱਕਣ, ਫਸਲ ਸੁੱਕੀ ਆ ਦੱਸੋ ਜੇ ਕਿ ਨੋਟਸ ਆ ਤੁਸੀਂ ਦੇ ਦੇ ਸਕਦੇ ਹੋ। ਆਹ ਭਰੋਸਾ ਵੀ ਹੋਰ ਤਾਂ ਸਾਨੂੰ ਕੋਈ ਆਉਣਗੇ ਹੁਣ ਵੋਟਾਂ ਬਾਅਦ ਕਹਿਣਗੇ ਅਸੀਂ ਐਂ ਕਰ ਲਾਂਗੇ, ਬਾਹ ਕਰਾਂਗੇ, ਬਾਅਦ ਚ ਕੋਈ ਨਹੀਂ ਪੁੱਛਦਾ, ਵੋਟਾਂ ਦੇ ਪਾਰ ਜਾਂਦੇ ਨੇ, ਫਿਰ ਤੂੰ ਕੌਣ ਮੈਂ ਕੌਣ।
ਬਾਪੂ ਜੀ, ਮੰਡੀ ਬੋਰਡ ਵੀ ਨਾਲ ਹੀ ਹੈਗਾ ਤੇ ਤੁਸੀਂ ਉਹਨਾਂ ਨੂੰ ਮਿਲੇ ਹੋ ਕਦੀ ਸਰਕਾਰੀ ਅਧਿਕਾਰੀਆਂ ਨੂੰ?
ਬਥੇਰੇ ਜਾਂਦੇ ਨੇ ਉਹਦੇ ਸਾਰੇ ਮਿਲੇ ਬਿਨਾਂ, ਆੜਤੀ ਉੜਤੀ ਵੀ ਸਾਰੇ ਉਹਨਾਂ ਨੂੰ ਮਿਲੇ ਬਿਨਾਂ, ਕੋਈ ਕਿਸੇ ਦਾ ਕੋਈ ਨਹੀਂ ਹੈਗਾ। ਜ਼ਿੰਮੇਦਾਰ ਤਾਂ ਇਕੱਲੇ ਦਾ ਇਕੱਲੇ ਹੀ ਰਹਿ ਗਿਆ ਵਿਚਾਰਾ। ਠੀਕ ਆ, ਜਿਹੜੇ ਜਿਹੜੇ ਉੱਪਰ ਲੱਗੇ ਨੇ ਬਿਜਲੀ ਬੋਰਡ 'ਚ, ਉਹ ਵੀ ਨਹੀਂ ਉਹ ਵੀ ਨਹੀਂ ਬਖਸ਼ਦੇ, ਗਿੱਲੀ ਆ ਨਰਮ ਆ ਟਿਮਕਾ ਹਿਮਕਾ ਕਰਕੇ ਪਾਰ ਜਾਂਦੇ ਨੇ। ਉੱਪਰ ਉੱਪਰ ਮੀਂਹ ਪੈਂਦਾ, ਕੱਲ੍ਹ ਕੀ ਹਾਲਤ ਦੀ ਕੱਲ੍ਹ
ਪਰ ਕਹਿੰਦੇ ਉਹਦਾ ਤਰਪਾਲਾਂ ਵਗੈਰਾ ਸਾਰਾ ਕੁਝ ਦੇਤਾ ਸੀ ਇਹਨਾਂ ਨਾਲ ਦੇ ਨਾਲ।
ਸਾਡੇ ਕੋਲ ਤਾਂ ਕੋਈ ਨਹੀਂ ਪਈਦਾ। ਜਿਹੜੇ ਪਿੰਡ ਖੜੇ ਟਰਾਲੀਆਂ ਭਰੀਆਂ ਉਹਨਾਂ ਦਾ ਕੀ ਹੀਲਾ ਇੰਨਾ ਜ਼ਿਮੀਂਦਾਰ ਕੇ ਕੇ ਲੈ ਲੂਗਾ? ਜ਼ਿਮੀਂਦਾਰ ਕੋਲ ਕੇ ਕੇ ਲੈ ਲੂ ਜ਼ਿਮੀਂਦਾਰ? ਕਿੰਨਾ ਜ਼ਿਮੀਂਦਾਰ ਕੋਲ ਸਾਧਨ ਆ, ਹੋ ਵੀ ਨਹੀਂ ਸਕਦਾ ਕੁਛ ਇੰਨਾ। ਜ਼ਿਮੀਂਦਾਰ ਤਰਪਾਲਾਂ ਲਊਗਾ ਕਿ ਆਪਣੇ ਟੱਬਰ ਪਾਲੂਗਾ ਕਿ ਹੋਰ ਸੰਦ ਲਊਗਾ? ਟੱਬਰ ਦਾ ਵੀ ਔਖਾ ਨਾ ਪਾਲਣਾ, ਬੱਚੇ ਵੀ ਪੜ੍ਹਾਉਣੇ ਨੇ, ਫਿਰ ਹੋਰ ਜੇ ਫਸਲ ਖਰਚਾ ਹੁੰਦਾ, ਡੀਜ਼ਲ ਨਹੀਂ ਪਹਿਲਾਂ ਮਾਨ, ਪੈਟਰੋਲ ਨਹੀਂ ਮਾਨ, ਕੁੜੀ ਚੋਦਾ ਕਿੱਧਰ ਨੂੰ ਜਾਈਏ? ਚੰਗਾ ਬਾਈ, ਧੰਨਵਾਦ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਕਿਸਾਨ ਜਿਹੜਾ ਹੈਗਾ ਉਹ ਅੱਜ ਵੀ ਦੁਖੀ ਹੈ, ਉਹੀ ਆਪਣੀਆਂ ਗੱਲਾਂ ਨੂੰ ਲੈ ਕੇ, ਚਾਹੇ ਉਹ ਮੀਂਹ ਦਾ ਮੌਸਮ ਸੀ, ਕਹਿੰਦੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤਾਂ ਇੱਕ ਪਾਸੇ ਜਿਹੜਾ ਹੈਗਾ ਆੜ੍ਹਤੀਏ ਕਹਿੰਦੇ ਨੇ ਅਸੀਂ ਤਰਪਾਲਾਂ ਦਾ ਪ੍ਰਬੰਧ ਵੀ ਕੀਤਾ ਹੋਇਆ। ਲਿਫਟਿੰਗ ਦੀ ਨੂੰ ਲੈ ਕੇ ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਜ਼ਰੂਰ ਆ ਰਹੀ ਹੈ, ਲੇਬਰ ਦੀ ਪ੍ਰੋਬਲਮ ਆ ਰਹੀ ਹੈ। ਕਹਿੰਦੇ ਇਲੈਕਸ਼ਨਾਂ ਚੱਲ ਰਹੀਆਂ, ਇਸ ਕਰਕੇ ਲੇਬਰ ਜਿਹੜੀ ਆ ਉਹ ਨਹੀਂ ਪਹੁੰਚ ਰਹੀ ਹੈਗੀ। ਤਾਂ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਬਾਈ, ਜਿਵੇਂ ਦੱਸਿਆ ਇਹਨਾਂ ਨੇ ਕਿ ਸਾਡੇ ਜਿਹੜੀ ਕਣਕ ਹੈ ਉੱਥੇ ਹੀ ਰੁੱਲ ਰਹੀ ਹੈਗੀ ਹੈ, ਕਿਉਂ ਜਿਹੜਾ ਹੈਗਾ ਕਿਸਾਨ ਦੀ ਲਿਫਟਿੰਗ ਨਹੀਂ ਹੋ ਰਹੀ। ਬਾਕੀ ਗਰਾਊਂਡ ਜ਼ੀਰੋ ਤੋਂ ਜਿਹੜੀ ਰਿਪੋਰਟ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਣੇ ਰਹੋ Hamdard T V ਦੇ।